ਰੱਬ ਦੇ ਸ਼ਰੀਕ ਭਾਗ ਪਹਿਲਾ। ਲੇਖਕ ਅੰਮ੍ਰਿਤ ਕੌਰ। ਰੱਬ ਨੂੰ ਸਾਰੀ ਦੁਨੀਆ ਢਾਹ ਕੇ ਨਵੀਂ ਨਕੋਰ ਬਣਾ ਦੇਣੀ ਚਾਹੀਦੀ ਐ। ਆਖਦਿਆਂ ਬੇਬੇ ਨੇ ਆਪਣਾ ਸੱਜਾ ਹੱਥ ਇਸ ਤਰ੍ਹਾਂ ਫੇਰਿਆ, ਜਿਵੇਂ ਉਸਦੇ ਹੱਥ ਫੇਰਨ ਨਾਲ ਹੀ ਦੁਨੀਆ ਨਵੀਂ ਨਕੋਰ ਦੋਸ਼ ਰਹਿਤ ਬਣ ਜਾਵੇਗੀ। "ਫੇਰ ਤਾਂ ਆਪਾਂ ਵੀ ਲਪੇਟ ਵਿੱਚ ਆ ਜਾਵਾਂਗੇ ਬੇਬੇ," ਪੋਤੇ ਜਿੰਦਰ ਨੇ ਆਖਿਆ। "ਚੱਲ ਫੇਰ ਐਂ ਕਰੇ ਰੱਬ, ਜਿਹੜੇ ਬੁਰੇ ਨੇ ਉਹਨਾਂ ਨੂੰ ਖ਼ਤਮ ਕਰ ਦੇਵੇ।" ਬੇਬੇ ਨੇ ਥੋੜ੍ਹੀ ਰਿਆਇਤ ਕੀਤੀ। "ਬੁਰਿਆਂ ਦਾ ਕੀ ਪਤਾ ਲੱਗਦਾ ਏ, ਸਾਰਿਆਂ ਨੂੰ ਆਪਣਾ ਆਪ ਚੰਗਾ ਲੱਗਦਾ ਹੁੰਦਾ ਏ ਤੇ ਦੂਜੇ ਬੁਰੇ।" ਪੋਤਾ ਬੋਲਿਆ। "ਬੇਬੇ, ਮੇਰਾ ਮਾਮਾ ਕਿੰਨੇ ਨਸ਼ੇ ਕਰਦਾ, ਨਾਲੇ ਕਲੇਸ਼ ਪਾਈ ਰੱਖਦਾ। ਤੂੰ ਆਪ ਈ ਆਖ ਦਿੰਨੀ ਐਂ ਕਿ ਉਹ ਨਾ ਆਵੇ ਕਿਸੇ ਦੇ ਵਿਆਹ-ਸ਼ਾਦੀ 'ਤੇ। ਜੇ ਰੱਬ ਤੇਰੇ ਆਖੇ ਲੱਗ ਗਿਆ, ਉਹ ਤਾਂ ਫੇਰ ਗਿਆ ਸਮਝੋ।" ਬੇਬੇ ਦਾ ਮੁੰਡਾ ਮੰਜੇ 'ਤੇ ਬੈਠਦਿਆਂ ਬੋਲਿਆ। "ਨਾ ਵੇ, ਐਂ ਕਿਉਂ ਕਹਿਣਾ ਚੰਦਰਿਆ, ਆਪਦਾ ਘਰ ਖਾਂਦਾ ਏ ਉਹ, ਤੈਨੂੰ ਕੀ ਕਹਿੰਦਾ। ਨਾਲੇ ਉਹਨੂੰ ਤਾਂ ਵੋਟਾਂ ਵੇਲੇ ਨਸ਼ੇ ਦੀ ਲਤ ਲਾ ਤੀ ਕਿਸੇ ਬੇੜੀ ਬੈਠੀ ਆਲੇ ਨੇ। ਚੰਗਾ ਭਲਾ ਐਨਾ ਸੋਹਣਾ ਸੁਨੱਖਾ ਹੁੰਦਾ ਤੀ, ਲੋਕ ਉਹਦੀ ਰੀਸ ਨਾਲ ਕੱਪੜੇ ਪਾਉਂਦੇ ਹੁੰਦੇ ਤੇ। ਜਿਉਂਦਾ ਰਹੇ ਵਿਚਾਰਾ, ਉਸ ਨਾਲ ਜੱਗ ਵੱਸਦਾ ਏ।" ਉਸ ਨੇ ਵੱਡਾ ਸਾਰਾ ਹਉਕਾ ਲੈਂਦਿਆਂ ਆਖਿਆ। "ਲੈ ਫੇਰ, ਐਂ ਤਾਂ ਸਾਰਿਆਂ ਨੂੰ ਆਪਦੇ ਜਵਾਕ ਪਿਆਰੇ ਹੁੰਦੇ ਨੇ, ਲੋਕਾਂ ਦੇ ਵੀ ਜਿਉਂਦੇ ਰਹਿਣ ਬੇਬੇ।" ਬੇਬੇ ਦੇ ਪੁੱਤ ਨੇ ਚੱਪਲ ਦੀ ਨਿਕਲੀ ਬੱਦਰੀ ਨੂੰ ਅੰਗੂਠੇ ਦੀ ਦਾਬ ਦੇ ਕੇ ਠੀਕ ਕਰਦਿਆਂ ਆਖਿਆ। "ਚੱਪਲ ਨਵੀਂ ਨੀ ਲੈ ਸਕਦਾ, ਟੁੱਟੀਆਂ ਘੜੀਸਦਾ ਤੁਰਿਆ ਫਿਰਦੈਂ।" ਪੁੱਤ ਨੂੰ ਰੋਸ ਜਿਹਾ ਦਿਖਾਉਂਦੀ ਬੇਬੇ ਬੋਲੀ। "ਟੁੱਟੀ ਨਹੀਂ, ਬੱਦਰੀ ਨਿਕਲੀ ਤੀ, ਜਦੋਂ ਟੁੱਟ ਗਈ ਫੇਰ ਵੇਖ ਲਵਾਂਗੇ।" ਉਹ ਪੈਰ ਵਿੱਚ ਚੱਪਲ ਪਾਉਂਦਿਆਂ ਬੋਲਿਆ। "ਚੱਲ ਤੇਰੀ ਮਰਜ਼ੀ ਐ, ਲੈ ਲਈਂ ਜਦੋਂ ਜੀਅ ਕਰੂ।" ਬੇਬੇ ਨੇ ਗੱਲ ਦਾ ਰੁਖ਼ ਬਦਲਦਿਆਂ ਫੇਰ ਕਿਹਾ। "ਅੱਜ ਸਤਸੰਗ ਲੱਗਣੀ ਐ, ਮੈਂ ਸੁਣ ਕੇ ਆਉਣੀ ਆਂ, ਰੱਬ ਦੇ ਘਰ ਦੀਆਂ ਚਾਰ ਗੱਲਾਂ ਸੁਣ ਕੇ ਈ ਚਿੱਤ ਟਿਕਾਣੇ ਆਊ ਹੁਣ ਤਾਂ।" ਉਹ ਉੱਠ ਕੇ ਖੜ੍ਹੀ ਹੋ ਗਈ। "ਪਤਾ ਨਹੀਂ ਫੇਰ ਵੀ ਟਿਕਾਣੇ ਆਊ ਕਿ ਨਹੀਂ।" ਜਿੰਦਰ ਬੋਲਿਆ। ਪਿਓ ਨੇ ਉਸ ਨੂੰ ਅੱਖਾਂ ਨਾਲ ਹੀ ਘੂਰਿਆ। ਉਹ ਸਮਝ ਗਿਆ ਕਿ ਪਿਓ ਉਸ ਨੂੰ ਚੁੱਪ ਰਹਿਣ ਲਈ ਆਖ ਰਿਹਾ ਹੈ। ਬੇਬੇ ਆਪਣੇ ਸਮੇਂ ਦੀ ਚਾਰ ਕੁ ਜਮਾਤਾਂ ਪੜ੍ਹੀ ਹੋਈ ਸੀ। ਜਦੋਂ ਉਹਦੀਆਂ ਨੂੰਹਾਂ ਆਈਆਂ ਸੀ, ਬੇਬੇ ਆਪਣੀ ਮਰਜ਼ੀ ਦਾ ਕੰਮ ਕਰਦੀ ਸੀ, ਪਰ ਅਖ਼ਬਾਰ ਹਰ ਰੋਜ਼ ਪੜ੍ਹ ਲੈਂਦੀ। ਮੋਟੀਆਂ-ਮੋਟੀਆਂ ਪੰਜਾਬ ਦੀਆਂ ਖ਼ਬਰਾਂ। ਅਖ਼ਬਾਰ ਪੜ੍ਹ ਕੇ ਮਨ ਬੜਾ ਖ਼ਰਾਬ ਹੁੰਦਾ। ਖ਼ੁਦਕੁਸ਼ੀ, ਨਸ਼ੇ, ਬੇਰੁਜ਼ਗਾਰੀ, ਬਿਮਾਰੀਆਂ, ਧਰਨੇ, ਬੱਚਿਆਂ ਨਾਲ ਹੁੰਦੀ ਦਰਿੰਦਗੀ, ਇਸ ਤਰ੍ਹਾਂ ਦੀਆਂ ਦਰਦਨਾਕ ਖ਼ਬਰਾਂ ਪੜ੍ਹ ਕੇ ਗੁੱਸਾ ਵੀ ਆਉਂਦਾ, ਚਿੰਤਾ ਵੀ ਹੁੰਦੀ, ਅਜੀਬ ਜਿਹੀ ਉਦਾਸੀ ਹੁੰਦੀ। ਇਹਨਾਂ ਰਲੇ-ਮਿਲੇ ਭਾਵਾਂ ਵਿੱਚੋਂ ਬੇਚੈਨੀ ਜਿਹੀ ਪੈਦਾ ਹੁੰਦੀ। ਉਹ ਅਜੀਬ ਜਿਹੀ ਘਬਰਾਹਟ ਤੇ ਬੇਬਸੀ ਨਾਲ ਹੁੰਦੀ। ਚਿੱਤ ਉਦਾਸ ਹੋ ਜਾਂਦਾ, ਫਿਰ ਉਸਦਾ ਜੀਅ ਨਾ ਲੱਗਦਾ ਕਿਤੇ ਵੀ।